ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨੱਥੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਬਾਘੇ ਪੁਰਾਣੇ ਦੇ ਬਿਲਕੁਲ ਨੇੜੇ ਪਿੰਡ ਰਹਿ ਜਾਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਘਰ ਦੀ ਝੋਟੀ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਹੈ ਕੁਲਜੀਤ ਸਿੰਘ ਹੈ ਜੀ, ਸਨ ਮਹਿੰਦਰ ਸਿੰਘ, ਵੀ ਪੀ ਓ ਨੱਥੋਕੇ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਤੇ ਸਤਾਨਵੇਂ ਅੱਠ ਸੌ ਗਿਆਰਾਂ ਬਾਈ ਜ਼ੀਰੋ ਤੇਈ।
ਤੇ ਬਾਈ ਆਪਣੇ ਘਰ ਆਉਣਾ ਹੋਵੇ ਤਾਂ ਆਪਣੇ ਘਰ ਦੇ ਨੇੜੇ ਕੋਈ
ਡੈਰੀ ਆ, ਡੈਰੀ ਦੇ ਕੋਲੇ ਘਰ ਆ ਜੀ, ਬੁੱਧ ਰਾਮ ਦੀ ਡੈਰੀ ਕੋਲੇ।
ਡੈ ਬੁੱਧ ਰਾਮ ਦੀ ਡੈਰੀ ਕੋਲ ਹੀ।
ਹਾਂਜੀ ਹਾਂ।
ਠੀਕ ਆ ਜੀ, ਘਰ ਦਾ ਐਡਰੈਸ ਬਾਈ ਦਾ ਇਹ ਹੈ। ਤੇ ਬਾਈ ਘਰੇਲੂ ਹੀ ਪਸ਼ੂ ਆਪਣੇ?
ਹਾਂਜੀ, ਘਰੇਲੂ ਰੱਖੇ ਹੋਏ ਆ ਜੀ।
ਠੀਕ ਆ ਜੀ। ਤੇ ਝੋਟੀ ਦੀ ਕੀ ਡਿਟੇਲ ਆ ਬਾਈ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਪਹਿਲੇ ਸੂਏ ਸੂਣਾ ਜੀ।
ਮੂੰਹੋਂ ਜੀ?
ਹਾਂਜੀ, ਚਾਰ ਦੰਦ ਆ ਜੀ।
ਮੂੰਹੋਂ ਕਿੰਨੇ ਦੰਦ ਆ ਜੀ? ਮੂੰਹ ਤੋਂ ਚਾਰ ਦੰਦ ਨੇ। ਤੇ ਬਾਈ ਘਰ ਦੀ ਪਾਲੀ ਵੀ ਝੋਟੀ ਆਪਣੀ?
ਹਾਂ, ਘਰ ਦੀ ਪਾਲੀ ਆ ਜੀ। ਹਾਂ, ਘਰ ਦਾ ਰਵਾ।
ਠੀਕ ਆ ਜੀ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ ਜੀ ਛੱਬੀ ਤਰੀਕ ਨੂੰ ਦਿਨ ਪੂਰਾ ਹੋ ਜਾਣੇ ਜੀ।
ਛੱਬੀ ਜਾਣੀ ਤਰੀਕ ਹੋ ਗਈ ਅੱਜ ਇੱਕੀ, ਚਾਰ ਕੁ ਦਿਨ ਬਾਕੀ ਆ।
ਹਾਂਜੀ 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 ਦਸ ਦਿਨ ਉੱਤੇ ਵੀ ਲੈ ਜਾਂਦੀ ਜੀ।
ਬਾਕੀ ਕਈ ਵਾਰ ਪਸ਼ੂ ਇੱਕ ਦੋ ਦਿਨ ਉੱਪਰ ਲੈ ਜਾਂਦਾ। ਤੇ ਇਹਦੀ ਮਾਂ ਦੀ ਮਾਂ ਥੱਲੇ ਕਿੰਨਾ ਦੁੱਧ ਸੀਗਾ ਬਾਈ?
ਹਾਂਜੀ ਹਾਂ, ਚੌਦਾਂ ਕੁ ਲੀਟਰ ਚੋਇਆ ਜੀ।
ਚੋਇਆ ਵਾ ਆਪਣਾ, ਉਹ ਵੀ ਆਪਣੇ ਘਰੇ ਹੀ ਸੀਗੀ।
ਹਾਂਜੀ ਹਾਂਜੀ ਹਾਂਜੀ, ਆਪਣਾ ਜੋ ਹੈ ਜੀ। ਹਾਂ,
ਠੀਕ ਆ ਜੀ। ਤੇ ਕਿੰਨਾ ਕੁ ਪਾਜੂ ਬਈ ਐਗਤੀ ਯਾਰ ਇਹ?
ਐਰਕੀ ਜੀ ਪਾ ਪਾਈ ਜਾਊ ਬਾਰਾਂ ਤੇਰਾਂ ਲੀਟਰ ਤਾਂ ਪਾਈ ਜਾਊ ਜੀ। ਹਾਂ ਹਾਂ, ਬਾਕੀ ਸੇਵਾ ਤੇ ਹੈ ਜੀ, ਜਿੰਨਾ ਪਾਲਾ ਉਹਨੇ ਕੱਢ ਲਾ।
ਬਾਕੀ ਸੇਵਾ ਦੇ ਸਰ ਤੇ, ਸੇਵਾ ਤੇ ਮੇਨ ਗੱਲ ਸੇਵਾ ਤੇ ਜੀ।
ਹਾਂ ਹਾਂਜੀ,
ਤੋਰ ਕੇ ਦਿਖਾ ਦਿਓ ਵੀਰ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ, ਸੋਹਣਾ ਕੁੰਡਾ ਸਿੰਗ ਆ, ਮੂੰਹ ਤੋਂ ਬਾਈ ਦੱਸਦਾ ਚਾਰ ਦੰਦ ਆ। ਵਜਨ ਵਾਲੀ ਤੇ ਕੱਦ ਕਾਠ ਵਾਲੀ ਝੋਟੀ ਆ ਜੀ, ਕੋਈ ਛੋਟੀ ਝੋਟੀ ਝੋਟੀ ਨਹੀਂ। ਬਾਕੀ ਛੱਬੀ ਤਰੀਕ ਨੂੰ ਦਿਨ ਪੂਰੇ ਆ, ਤਰੀਕ ਹੋ ਗਈ ਅੱਜ ਇੱਕੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਉੱਪਰਾ ਕਰਦਾ ਜੀ,
ਉਹ ਬਾਹਰ ਨਹੀਂ ਨਿਕਲੇ।
ਬਾਹਰ ਨਹੀਂ ਨਾ ਬਾਈ ਕਹਿੰਦਾ ਕੱਢਦੇ।
ਹਾਂ
ਇੱਕ ਬਾਈ ਦੇ ਪਸ਼ੂ ਥੋੜੇ ਬੈਕ ਸਾਈਡ ਤੇ ਬੰਨੇ ਵੇ ਆ, ਕੋਈ ਓਪਰਾ ਬੰਦਾ ਪਸ਼ੂਆਂ 'ਚ ਆਉਂਦਾ ਹੀ ਨਹੀਂ, ਤਾਂ ਕਰਕੇ ਥੋੜਾ ਜਿਹਾ ਕਰਦਾ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਆਉਂਦੀ ਹੈ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਥਣ ਬਹੁਤ ਚੰਗਾ ਲੱਗਿਆ ਜੀ ਝੋਟੀ ਦੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ, ਬਹੁਤ ਸੋਹਣਾ ਸਾਈਜ਼ ਆ ਥਣਾਂ ਦਾ, ਹੱਥੀ ਚਵਾਈ ਵਾਲੇ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ। ਤੇ ਬਾਈ ਥਣਾਂ ਥੁਣਾਂ ਦੀ ਓਕੇ ਹੋ ਜਾਵਾਂ ਜੀ?
ਹਾਂਜੀ, ਓਕੇ ਜੀ, ਓਕੇ।
ਤੇ ਸੀਲ ਸਾਊ ਕਰਮ ਵਾਲੀ ਹੈ?
ਸੀਲ ਸਾਹਿਬ ਪੂਰੀ ਆ ਜੀ।
ਠੀਕ ਹੈ ਜੀ। ਤੇ ਇਹਦੀ ਮਾਂ ਵੀ ਬਾਈ ਸੀਲ ਸਾਊ ਸੀ?
ਹਾਂਜੀ ਹਾਂਜੀ, ਸੀਲ ਸਾਹਿਬ ਜੀ।
ਠੀਕ ਹੈ ਜੀ।
ਅੱਠ ਮਹੀਨੇ ਦੁੱਧ ਚੋਂਦੇ ਆ, ਆਪ ਹੀ ਛੱਡਦੇ ਜੀ।
ਆਪ ਛੱਡਣੀ ਪੈਂਦੀ ਸੀਗੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਸੀਲ ਸਾਊ ਦਾ ਕਰਮ ਵਾਲੀ ਪੂਰੀ ਆ। ਬਾਈ ਕਹਿੰਦਾ ਇਹਦੀ ਮਾਂ ਨੂੰ ਆਪ ਛੱਡਦੇ ਸੀਗੇ, ਬਾਕੀ ਇਹਦਾ ਪਤਾ ਲੱਗੂਗਾ ਅਗਲੇ ਸੂਏ ਤੇ। ਕਰਮ ਵਾਲੀ ਤੇ ਵਜਨ ਵਾਲੀ ਤੇ ਕੱਦ ਕਾਠ ਵਾਲੀ ਝੋਟੀ ਆ। ਬਾਕੀ ਬਾਈ ਕਹਿੰਦਾ ਬਾਰਾਂ ਤੇਰਾਂ ਕਿਲੋ ਦੁੱਧ ਦੀ ਉਮੀਦ ਕਰਦੇ, ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ, ਸੋਹਣਾ ਤਿਆਰ ਕਰਦੀ ਆਉਂਦੀ ਹੈ, ਦੇਖ ਸਕਦੇ ਹੋ।
ਮੁੱਲ ਬਾਈ ਇਹਦਾ ਮਾਨਤਾਨ ਹੋ ਜੂਗਾ ਜੀ?
ਅਠਾਨਵੇਂ ਹਜ਼ਾਰ ਰੁਪਏ। ਥੋੜ੍ਹਾ ਬਹੁਤਾ ਹੋ ਜੂਗਾ।
ਠੀਕ ਹੈ ਜੀ, ਅਠਾਨਵੇਂ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।